ਮੱਥਾ ਟੇਕ ਲਿਆ। ਫੋਕਰਾ ਦੁਕਾਨ ਤੇ ਕੀ ਕਰਦਾ ਫਿਰਦਾਗਾ ਸੈਮ ਫੈਸ਼ਨ ਸਟੋਰ ਵਾਲਿਆਂ ਦੇ ਨਵੀਂ ਦੁਕਾਨ ਕਰੀ ਲੱਗਦੀ ਆ। ਹਾਂ ਸਰਪੰਚ, ਤੂੰ ਉਰੇ ਕਿਵੇਂ?
ਨਮਸਕਾਰ ਜੀ। ਮੈਂ ਤਾਂ ਕੱਪੜੇ ਲੈਣ ਆਇਆ ਸੀ।
ਨਮਸਕਾਰ। ਅੱਛਾ, ਆ ਤਾਂ ਕਿਸੇ ਨੇ ਨਵੀਂ ਦੁਕਾਨ ਕਰੀ ਲੱਗਦੀ ਹੈਗੀ।
ਹਯਾ ਤਾਈਓ ਤਾਂ ਸਸਤੇ ਬੜੇ ਨੇ, ਹਜ਼ਾਰ ਦੀਆਂ ਤਿੰਨਾਂ ਸ਼ਰਟਾਂ ਜੀਨ ਦੀਆਂ ਪੈਂਟਾਂ ਹਜ਼ਾਰ ਦੀਆਂ ਦੋ, ਪੂਰੀਆਂ ਘੈਂਟ।
ਦੀਆਂ ਤਿੰਨ। ਸਰਪੰਚ ਕੁਆਲਿਟੀ ਬਹੁਤ ਵਧੀਆ ਕੱਪੜੇ ਦੀ ਯਾਰ।
ਕੁਆਲਿਟੀ ਕਾਰਵਾਈ ਨਾ, ਬਾਕੀ ਗੱਲ।
ਹਾਂ ਅੱਛਾ ਫਿਰ ਤਾਂ ਆਫਰਾਂ ਪੂਰੇ ਫੁੱਲ ਲਾਈਆਂ ਹੋਣਗੀਆਂ ਲੈ ਦਿਖਾ ਫਿਰ ਮੈਨੂੰ ਕੱਪੜਾ ਕਿਹੜਾ ਕਿਹੜਾ ਕੱਪੜਾ ਗਾ ਆਪਣੇ ਕੋਲੇ ਆਹਾਂ ਹਾਂ ਆਹ ਤਾਂ ਟੀ-ਸ਼ਰਟ ਮਹਿੰਗੀ ਹੋਊਗੀ ਪੂਰੀ ਵੀਰੇ ਕੱਪੜਾ ਤਾਂ ਹਾਂ।
ਭਾਈ ਨਵਾਂ ਕੰਮ ਕਰਿਆ ਆਪਾਂ ਜੀ ਜਮਾ ਨਵਾਂ। ਹਾਂਜੀ ਹਾਂਜੀ ਬਹੁਤ ਜੀ। ਆਓ ਆ ਜਾਓ ਲਾਲਾ ਜੀ ਦਿਖਾ। ਨਹੀਂ ਨਹੀਂ ਜੀ, ਇਹ ਹਜ਼ਾਰ ਦੀਆਂ ਚਾਰ ਨੇ ਸਿਰਫ ਆਪਣੇ ਕੋਲ।
ਹਜ਼ਾਰ ਦੀਆਂ ਚਾਰ ਕਿਆ ਬਾਤਾਂ ਨੇ ਆਹ ਲੋਰਾ ਓਏ ਤਾਂ ਕੱਪੜਾ ਬੜਾ ਵਧੀਆ ਹੈਗਾ ਕੱਪੜਾ ਘਾਟਾ ਨਾ ਪੈ ਜੇ ਤੈਨੂੰ ਕਿਤੇ
ਹਾਂਜੀ ਹਾਂਜੀ ਜਮਾ ਜੀ। ਇਹ ਵੀ ਹਜ਼ਾਰ ਦੀਆਂ ਚਾਰ ਨੇ ਜੀ। ਆਪਾਂ ਗਾਹਕ ਨੂੰ ਚੀਜ਼ ਹੀ ਵਧੀਆ ਦੇਣੀ ਹੈ ਜੀ। ਹਾਂਜੀ।
ਹਾਂ ਪੂਰਾ ਵਧੀਆ ਕੱਪੜਾ ਸਰਪੰਚ।
ਆਹ ਵੇਖੋ ਜੀ। ਜਿਹੜੀ ਮੇਰੇ ਪਈ ਹੋਈ ਚਿੱਟੀ ਜਿਹੀ ਕਿਹਦੇ ਵਰਗੀ ਹੈਗੀ?
ਹਾਂ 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 ਹਾਂ।
ਮੈਂ ਲਿਆ ਸੀ ਉਹ 2500 ਦੀ।
ਅੱਛਾ।
ਇਹਨੂੰ ਪੁੱਛੀ ਕਿੰਨੇ ਦੀ ਹੋਊ ਇਹ?
ਕਿੰਨੇ ਦੇ ਮੁੰਡੇ ਹੈ?
ਇਸ ਹਜ਼ਾਰ ਦੀਆਂ ਚਾਰ ਨੇ ਜੀ, ਸਿਰਫ ਚਾਰ।
ਹਜ਼ਾਰ ਦੇ ਚਾਰ ਸਾਈਜ਼ ਕਿਹੜਾ ਮਰਜ਼ੀ ਲੈ ਲਾ
ਹਾਂਜੀ। ਜਿਹੜਾ ਮਰਜ਼ੀ ਜੀ ਐਮ ਤੋਂ ਲੈ ਕੇ ਡਬਲ ਐਕਸਲ ਤੱਕ।
ਬਾਜੂ ਫੁੱਲ ਲੈਣਾ ਚਾਹੇ ਹਾਫ ਲੈਣਾ
ਹਾਂ, ਓਏ ਆ ਤਾਂ ਸਰਪੰਚ ਮੈਨੂੰ ਮਹਿੰਗਾ ਸਟਾਕ ਲੱਗਦਾਗਾ ਤਾਂ ਮਹਿੰਗੀਆਂ ਹੋਣਗੀਆਂ ਕੱਪੜਾ ਬੜਾ ਵਧੀਆ ਹੈਗਾ
ਇਹ ਵੀ ਹਜ਼ਾਰ ਦੀਆਂ ਤਿੰਨ ਨੇ ਜੀ।
ਇਹ ਵੀ ਹਜ਼ਾਰ ਦੇ ਤਿੰਨ ਨੇ
ਹਾਂਜੀ।
400 ਦੀ ਇੱਕ, 800 ਦੀਆਂ ਦੋ।
800 ਦੀਆਂ ਦੋ।
ਸਾਈਜ਼ ਜਿਹੜਾ ਮਰਜੀ।
ਕਿਹੜਾ ਮਰਜ਼ੀ ਸਾਈਜ਼ ਲੈ ਲਾ ਹਾਂ ਕੱਪੜਾ ਦੇਸੀ ਘਿਓ ਵਰਗਾ ਭਾਈ।
ਨਾਲੇ ਕੱਪੜਾ ਦੇਖ ਕਿੰਨਾ ਵਧੀਆ ਹੈਗਾ ਤੇਰੇ ਟੋਟਨ ਵਰਗਾ।
ਹਾਂ, ਮੇਰੇ ਆਪਦੇ ਸ਼ਹਿਰ ਧਨੌਲੇ ਵਿੱਚ ਆ ਗਈ, ਪੂਰੀਆਂ ਫੁੱਲ ਆਫਰਾਂ ਨੇਗੀਆਂ।
ਤਾਂ ਕੱਪੜਾ ਕੱਪੜਾ ਵਧੀਆ ਜਿਹਨੇ ਵੀ ਲੈਣਾ ਬਾਈ ਉਹਨਾਂ ਦੇ ਧਨੌਲੇ ਆ ਜਾਓ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਆਨਲਾਈਨ ਵੀ ਮੰਗਵਾ ਸਕਦੇ ਹੋ।